ਸਰਬਜੀਤ ਸੰਗਰੂਰਵੀ ਦੀ ਰਚਨਾ। ਫਾਸਟ ਫੂਡ ਦੇ ਸਵਾਦਾਂ ਨੇ ਕਈਆਂ ਨੂੰ ਪਟਿਆ ਏ, ਕਈਆਂ ਨੂੰ ਪਟਿਆ ਏ। ਫਾਸਟ ਫੂਡ ਦੇ ਸਵਾਦਾਂ ਨੇ ਕਈਆਂ ਨੂੰ ਪਟਿਆ ਏ, ਕਈਆਂ ਨੂੰ ਪਟਿਆ ਏ। ਗੁਲਾਮ ਹੋ ਕੇ ਇਹਨਾਂ ਦਾ ਨਾ ਕਿਸੇ ਕੁਝ ਖੱਟਿਆ ਏ। ਗੁਲਾਮ ਹੋ ਕੇ ਇਹਨਾਂ ਦਾ ਨਾ ਕਿਸੇ ਕੁਝ ਖੱਟਿਆ ਏ। ਦੇਸੀ ਖਾਣੇ ਕਰਦੇ ਖਾ, ਦੇਸੀ ਖਾਣੇ ਕਰਦੇ ਖਾ, ਸੁੱਖੀ ਸਾਂਦੀ ਵਸੀ ਦਾ, ਸੁੱਖੀ ਸਾਂਦੀ ਵਸੀ ਦਾ। ਨਹੀਂ ਜਵਾਬ ਕੋਈ ਚਾਟੀ ਵਾਲੀ ਲੱਸੀ ਦਾ, ਨਹੀਂ ਜਵਾਬ ਕੋਈ ਚਾਟੀ ਵਾਲੀ ਲੱਸੀ ਦਾ। ਫਾਇਦਾ ਹਰ ਕਿਸੇ ਨੂੰ ਇਸ ਦਾ ਦੱਸੀਦਾ, ਇਸ ਦਾ ਦੱਸੀਦਾ।